ਜੀ ਦੋਸਤੋ, ਮੈਂ ਮਨਦੀਪ ਸਿੰਘ dalio Murrah dairyfarm 'ਚ ਸਵਾਗਤ ਆ ਸਾਰਿਆਂ ਦਾ। ਪਿੰਡ ਆਪਣਾ Tahlian, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ। ਇੱਕ ਦੋ ਮੱਝਾਂ ਤਿੰਨ ਕੱਟੀਆਂ ਨੇ ਸੇਲ ਵਾਸਤੇ ਆਪਣੇ ਕੋਲ। ਇੱਕੇ ਮੱਝ ਆ ਇੱਕ ਨੰਬਰ ਵਾਲੀ, ਸਿੰਗ ਇਹਦਾ ਥੋੜ੍ਹਾ ਜਿਹਾ ਟੁੱਟਿਆ ਹੋਇਆ ਉੱਤੋਂ ਅੱਧਾ ਕੁ, ਇੱਕ ਸਿੰਗ ਸਹੀ ਆ। ਬਾਡੀ ਬੂਡੀ ਦੀ ਪੂਰੀ ਵਧੀਆ, ਸਿੰਗਾਂ ਦੀ ਸੋਹਣੀ ਘੱਟ ਆ। 10 11 11 ਕਿਲੋ ਦੁੱਧ ਹੁਣ ਕੰਡੇ ਵਾਲਾ ਤਿਆਰ ਹੋਊ ਇਹ ਥੱਲੇ। ਮਗਰ ਕੱਟੀ ਹੈਗੀ ਇਹਦੇ। 1,10,000 ਰੁਪਇਆ ਰੇਟ ਹੈ ਇਹਦਾ। ਥਣ ਲੇਵੇ ਦੀ ਸਾਫ ਆ, ਬਾਡੀ ਬੂਡੀ ਪੂਰੀ ਵੱਡੀ ਆ, ਚਵਾਈ ਬਿਲਕੁਲ ਨਰਮ ਆ। 8-9 ਦਿਨਾਂ ਦੇ ਲਗਭਗ ਸੂਈ ਵੀ ਹੋਊਗੀ ਇਹ। ਦੋ ਮੱਝਾਂ ਨੇਗੀਆਂ, ਤਿੰਨ ਕੱਟੀਆਂ ਨੇ। ਸਾਫ ਅੱਡਰ ਆ ਬਿਲਕੁਲ, ਕੋਈ ਲੇਵੇ ਚ ਨਹੀਂ, ਬਿਲਕੁਲ ਠੰਡੀ ਮੱਝ ਆ ਗਈ। ਮਾਲਕ ਤੀਜੇ ਸੂਏ ਕਹਿੰਦੇ, ਪਰ ਚੌਥੇ ਸੂਏ ਵੀ ਹੋ ਸਕਦੀ ਆ। ਥੋੜ੍ਹਾ ਜਿਹਾ ਜੀ ਘੱਟ ਲਾਇਆ, ਉਮੀਦ ਹੈਗੀ ਵੀ ਕਿਲੋ 2 ਕਿਲੋ ਦੁੱਧ ਹੋਰ ਵੀ ਕਰੂ ਹਜੇ। 13 ਕਿਲੋ ਦੁੱਧ ਲਗਭਗ ਆਰਾਮ ਨਾਲ ਦੇਊਗੀ। ਇੱਕ ਇਹ ਝੋਟੀ ਆ 6 ਦੰਦ ਦਾ, ਛੋਟਾ ਸਿੰਗ ਆ ਬਿਲਕੁਲ। ਇਹ ਹਜੇ 18 ਤਰੀਕ ਨੂੰ ਦੇਣੀ ਆਈ ਆਪਣੇ ਕੋਲੇ ਤੇ 5-6 ਦਿਨਾਂ ਦੇ ਲਗਭਗ ਸੂਈ ਵੀ ਹੋਊ ਇਹ। ਮਗਰ ਇਹਦੇ ਕੱਟੀ ਆ ਗਈ ਤੇ 12 ਕਿਲੋ ਦੁੱਧ ਹੁਣ ਸਫ਼ਰ ਚ ਆਉਂਦੀ ਦੇ ਵੀ ਤਿਆਰ ਆ ਇਹਦਾ। ਇਹ ਕੱਟੀ ਇਹਦੇ ਮਗਰ, ਇਹ ਨਾੜੂਆ ਵੀ ਨਹੀਂ ਟੁੱਟਿਆ ਹੈਗਾ, ਰੰਗ ਥੋੜ੍ਹਾ ਜਿਹਾ ਭੂਸਲਾ ਜਿਹਾ ਤੇ ਮਗਰ ਕੱਟੀ ਆ ਇਹਦੇ। ਬਿਲਕੁਲ ਨਰਮ ਚਵਾਈ, ਅੱਡਰ ਉੱਡਰ ਬਹੁਤ ਆ, ਤਾਂ ਹੁਣ ਥੋੜ੍ਹੀ ਬੁਝੀ ਖੜੀ ਆ ਇਹ ਸਫ਼ਰ ਚਵਾਈ ਕਰਕੇ। ਤੇ ਇੱਕ ਇਹ ਇਹਦਾ ਰੇਟ ਹਜੇ 1,45,000 ਰੁਪਏ ਜਿਹੜੀ 2 ਨੰਬਰ ਵਾਲੀ ਝੋਟੀ ਆ। ਬਾਕੀ ਇਹ ਸਮਝ 'ਚ ਥੋੜ੍ਹੀ ਜਿਹੀ ਘੱਟ ਆਊ ਇਹ। ਇਹ ਇਹਦੀ ਕੱਟੀ ਹੈਗੀ ਜਿਹੜੀ 1 ਨੰਬਰ ਵਾਲੀ ਦਿਖਾਈ ਤੁਹਾਨੂੰ, ਸਿੰਗ ਟੁੱਟਿਆ ਹੋਇਆ ਹੈਗਾ। 1,10,000 ਰੁਪਏ ਰੇਟ ਇਹਦਾ। ਤੇ ਤਿੰਨ ਇਹ ਕੱਟੀਆਂ ਨੇ, ਇੱਕ ਕੱਟੀ ਇੱਕ ਨੰਬਰ ਵਾਲੀ 75 77 ਦੀ ਕੱਟੀ ਆ ਇਹ। ਤੁਸੀਂ ਸਿੰਗ ਵੀ ਦੇਖ ਸਕਦੇ ਹੋ, ਪੂਰੀ ਖੁੱਲ੍ਹੀ ਆ ਕੱਦ ਕੁੱਦ ਦੀ ਕੱਟੀ ਇਹ ਤੇ ਹੈ ਇਹ ਸਿਰਫ 10 ਕੁ ਮਹੀਨਿਆਂ ਦੇ ਲਗਭਗ, ਸਾਲ ਤੋਂ ਘੱਟ ਘੱਟ। ਤੁਸੀਂ ਅੱਡਰ ਕੁਆਲਿਟੀ ਵੀ ਦੇਖ ਸਕਦੇ ਹੋ ਕੱਟੀ ਦੀ, ਝੋਲੀ ਕਿਵੇਂ ਜਾਂਦੀ ਹੈ ਸੂਣ ਤੋਂ ਲੈ ਕੇ ਥੱਲੋਂ ਤੱਕ। ਤੇ ਥਣਾਂ ਦਾ ਸਪੇਸ ਵੀ ਤੁਸੀਂ ਦੇਖ ਸਕਦੇ ਹੋ ਕੱਟੀ ਦਾ, ਚਾਰ ਚਾਰ ਉਂਗਲਾਂ ਦਾ ਥਣਾਂ ਦਾ ਸਪੇਸ ਪਿਆ। ਜਿੰਨਾ ਥਣਾਂ ਦਾ ਸਪੇਸ ਉਨੀ ਅੱਡਰ ਵੱਡਾ ਨਿਕਲਣਾ ਕੱਟੀ ਦਾ। ਤੇ ਮਾਂ ਦੀ ਬਹੁਤ ਚੰਗੀ ਹੈ, 4-5 ਦਿਨਾਂ ਤੋਂ ਲੈਤੀ ਸੀ ਆਪਾਂ ਇਹ ਕੱਟੀ। ਇਹ 45,000 ਰੁਪਏ ਰੇਟ ਇਹਦਾ ਕੱਟੀ ਦਾ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦਾ। ਜੈਡ ਬਲੈਕ ਆ ਬਿਲਕੁਲ ਤੇ ਪਿੱਠ ਪੁੱਠ ਦੀ ਪੂਰੀ ਸੋਹਣੀ ਆ। ਇੱਕ ਇਹ ਵੱਡੀ ਕੱਟੀ ਇਹ ਵੀ ਹੋਊਗੀ 16-17 ਮਹੀਨੇ ਲਗਭਗ ਹੋਊ। ਬਾਪ ਸਾਈਡ ਤੋਂ ਇਹ ਨਹੀਂ ਪਤਾ ਵੀ ਸੀਮਨ ਦੀ ਹੈ ਜਾਂ ਸਾਣ ਦੀ। ਇਹ ਮਗਰ ਆਈ ਸੀਗੀ ਮੱਝ ਜਿਨ੍ਹਾਂ ਨੇ ਲੈਤੀ ਸੀ, ਆਪਾਂ ਉਹਨਾਂ ਤੋਂ ਲਈ। ਮੱਝ ਥੱਲੇ ਵਧੀਆ ਦੁੱਧ ਸੀਗਾ ਤੇ 16-17 ਕਿਲੋ ਦੁੱਧ ਨਾਰਮਲੀ ਦਿੰਦੀ ਸੀਗੀ। ਤੇ ਦੂਜੀ ਕੱਟੀ ਜਿਹੜੀ ਇੱਕ ਨੰਬਰ ਵਾਲੀ, ਉਹ ਮੱਝ ਵੱਧ ਦੁੱਧ ਵਾਲੀ ਮੱਝ ਦੀ ਆ। ਤੁਸੀਂ ਇਹਦਾ ਵੀ ਥਣ ਕੁਆਲਿਟੀ ਦੇਖ ਸਕਦੇ ਹੋ, ਇੱਕੋ ਜਿਹੇ ਥਣ ਨੇ ਚਾਰੇ। ਇਹ ਕੱਟੀ ਵਧੀਆ ਸਾਂਭ ਸੰਭਾਲ ਤੇ 2-3 ਮਹੀਨੇ ਤੱਕ ਗੱਭ ਹੋਣ ਤੇ ਆ। ਜਿਸ ਕਿਸੇ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਇਹਦਾ ਰੇਟ ਵੀ 45,000 ਰੁਪਈਆ ਤੇ ਇੱਕ ਨੰਬਰ ਵਾਲੀ ਰੇਟ ਕੱਟੀ ਦਾ ਵੀ 45,000 ਰੁਪਈਆ ਰੇਟ ਆ। ਇਹ ਕੱਟੀ ਡਬਲ ਆ, ਪੂਰੀ ਅਫਸਰ ਝੋਟੀ ਬਣੀ ਪਈ ਆ। ਇਹਨਾਂ ਦੋਨਾਂ ਕੱਟੀਆਂ ਦਾ 45-45,000 ਰੁਪਈਆ ਰੇਟ ਆ। ਇੱਕ ਇਹ ਕੱਟੀ ਹੈਗੀ, ਇਹ ਵੀ ਪੂਰੇ ਖੁੱਲੇ ਕੱਦ ਦੀ ਆ।
ਇਹ ਬਾਪ ਸਾਈਡ ਤੋਂ ਵੀ ਇਹ ਕੱਟੀ ਸੀਮਨ ਦੀ, ਹੁਣ ਮੇਰੇ ਧਿਆਨ 'ਚ ਨਹੀਂ ਹੈਗਾ ਵੀ ਕਿਹੜੇ ਸੀਮਨ ਦੀ ਹੈ ਇਹ। ਤੇ ਪੂਰੇ ਖੁੱਲੇ ਕੱਦ ਦੀ ਇਹ ਵੀ 8-10 ਕੁ ਮਹੀਨਿਆਂ ਦੇ ਲਗਭਗ ਕੱਟੀ ਹੈ, ਸਾਲ ਤੋਂ ਘੱਟ ਨੇ ਦੋਨੇ ਕੱਟੀਆਂ ਨੇ, ਛੋਟੀਆਂ ਨੇਗੀਆਂ। ਤੇ ਪਿੱਠ ਪੁੜੇ ਦੀ ਪੂਰੀ ਸਾਫ ਆ, ਛੋਟਾ ਸਿੰਗ ਆ ਬਿਲਕੁਲ। ਇਹਦਾ ਰੇਟ 35,000 ਰੁਪਈਆ ਗਾ। ਇਹਦੀ ਅੱਧਾ ਕੁ ਇੰਚ ਦੇ ਲਗਭਗ ਪੂਛ ਚਿੱਟੀ ਹੋਊਗੀ। ਤਿੰਨੇ ਕੱਟੀਆਂ ਇਹ ਸੇਲ ਵਾਸਤੇ ਨੇ, ਦੋ 45 45,000 ਰੁਪਈਆ ਰੇਟ ਆ। ਤੇ ਜਿਹੜੀ ਤੀਜੇ ਨੰਬਰ ਵਾਲੀ ਕੱਟੀ ਆ, ਉਹਦਾ ਹੈਗਾ 35,000 ਰੁਪਈਆ ਰੇਟ ਆ। ਇਹਦੀ ਵੀ ਤੁਸੀਂ ਇੱਕ ਨੰਬਰ ਵਾਲੀ ਦਾ ਅਡਰ ਕੁਆਲਿਟੀ ਦੇਖ ਸਕਦੇ, ਹੁਣ ਛੋਟੀ ਹੁੰਦੀ ਵੀ ਪਿੱਛੇ ਨੂੰ ਚੱਕੀ ਖੜੀ ਆ, ਖੁੱਲੀ ਝੋਲੀ ਆ ਪੂਰੀ। ਇਹਦਾ 45,000 ਰੁਪਏ, 70 5 ਦੇ ਲੈਤੀ ਵੀ ਆਪਾਂ 2-3 ਦਿਨਾਂ 'ਚ ਭਕਾਈ ਕਰ ਕਰਕੇ ਕੱਟੀ, ਮੱਝ ਦੀ ਚੰਗੀ ਹੈਗੀ। ਤੇ ਦੋ ਮੱਝਾਂ ਨੇ ਸੇਲ ਵਾਸਤੇ, ਤਿੰਨ ਇਹ ਕੱਟੀਆਂ ਨੇ। ਜਿਸ ਕਿਸੇ ਵੀ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।